ਚਾਲੀ।
ਤੀਹ ਦੇਵਾਂਗੀ।
ਕੀ ਮੈਡਮ ਤੁਸੀਂ?
ਚਲੋ ਸਕੈਨਰ ਦਿਓ।
ਟਿੰਗ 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 ਟਿੰਗ, ਮੈਸੇਜ ਮੈਸੇਜ। ਤੁਹਾਡੇ ਲਈ ਇੱਕ ਸ਼ਾਨਦਾਰ ਫੈਸਟੀਵਲ ਆਫਰ ਹੈ। ਕਿਊਆਰ ਕੋਡ ਸਕੈਨ ਕਰੋ, ਯੂਪੀਆਈ ਪਿਨ ਪਾਓ ਤੇ ਦਸ ਹਜ਼ਾਰ ਰੁਪਏ ਤੁਹਾਡੇ ਬੈਂਕ ਅਕਾਊਂਟ ਵਿੱਚ।
ਦਸ ਹਜ਼ਾਰ? ਲੈ ਲਓ, ਲੈ ਲਓ, ਮੇਰਾ ਲੈ ਲਓ।
ਓਹੋ ਭੈਣ ਜੀ।
ਆਫਰ ਭਾਈ, ਪਿੰਨ ਪਾਵਾਂਗਾ ਤਾਂ ਪੈਸਾ ਝੱਟ ਤੇ ਆਉਣਾ ਨਹੀਂ, ਪੱਟ ਕੱਟ ਜਾਵੇਗਾ। ਮੇਰੇ ਦਿਮਾਗ ਵਿੱਚ ਪੇਠਾ ਭਰਿਆ ਹੈ ਕਿ ਮੈਂ ਮੂਰਖ ਨਹੀਂ ਆ।
ਤਾੜੀਆਂ। ਯੂਪੀਆਈ ਕਹਿੰਦਾ ਹੈ, ਯੂਪੀਆਈ ਪਿਨ ਪੈਸੇ ਭੇਜਣ ਦੇ ਲਈ ਹੁੰਦਾ ਹੈ, ਪਾਉਣ ਦੇ ਲਈ ਨਹੀਂ। ਇਸ ਗੱਲ ਨੂੰ ਯਾਦ ਰੱਖੋ ਤੇ ਕਹੋ, ਮੈਂ ਮੂਰਖ ਨਹੀਂ। ਹੂੰ। ਜਾਓ, ਤੁਸੀਂ ਵੀ ਕਿਸੇ ਦਾ ਟੈਸਟ ਲਵੋ।